ਚੱਲਦੇ ਆ ਧਿਆਨਾਂ ਯਾਰ 24 ਮਹੀਨੇ ਤੇ 18 ਦਿਨ ਦਾ ਸਮਾਂ ਹੋ ਚੁਕਿਆ ਹੈ ਨਾਲ ਹੀ ਨਹੀਂ ਪ੍ਰਭੂ ਤੁਸੀਂ ਲੱਭ ਕਰ ਬੜੇ ਇਤਲਾਕ ਨਾਮ ਮੋਰਚੇ ਚ ਆਏ ਨੇ ਪਰ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਣਾ ਜਿੱਥੇ ਇਸ ਮੋਰਚੇ ਦੀ ਅਗਵਾਈ ਕਰ ਰਹੀ ਟੀਮ ਹੈ ਉਹਨੇ ਆਪਣਾ ਰੋਲ ਨਿਭਾਇਆ ਹੈ ਕੋਚ ਸਾਬ ਤੋਂ ਆਇਆ ਜੋਗਦਾਨ ਇੱਥੇ ਮਾਇਆ ਸਾਡੇ ਦਲ ਪਾਖਰੇ ਨਿਰੰਤਰ ਜੱਥੇ ਬੰਦੀਆਂ ਨੇ ਜਿੰਨਾਂ ਦੇ ਵਿੱਚ ਬਾਬਾ ਰਾਜਾ ਨਾਰਾ ਜੀ ਬਾਬਾ ਕੁਮਿੰਦਰ ਸਿੰਘ ਜੀ ਤੇ ਹੋਰ ਜਿਹੜੇ ਇੱਥੇ ਬੰਦੀਆਂ ਜਿਨ੍ਹਾਂ ਨੇ ਲਗਾਤਾਰ ਇਸ ਮੋਰਚੇ ਦੇ ਵਿੱਚ ਪਹਿਰਾ ਦਿੱਤਾ ਜਿਹੜਾ ਰਾਣਟੇ ਰਹੇ ਨੇ ਸੋ ਅੱਜ ਇਹਨਾਂ ਸਾਰਿਆਂ ਨੇ ਖਾਲਸਾ ਮਹਾਪੰਚਾਇਤ ਬੁਲਾਈ ਐ ਦੁੱਖ ਦੀ ਗੱਲ ਆ ਜਿਨੇ ਸਵਾਗਤ ਨੂੰ ਆਉਣਾ ਚਾਹੀਦਾ ਸੀ ਉਹ ਮੈਂ ਨਹੀਂ ਆਏ ਜਦੋਂ ਮੈਂ ਬਾਰ-ਬਾਰ ਬੇਨਤੀਆਂ ਹੋਈਆਂ ਕਿ ਭਾਈ ਆਖੇ ਮੰਦਾਲ ਚ ਬੈਠੋ ਪਰ ਬਹੁਤ ਹੀ ਸੰਗਤ ਲੰਗਰਾਂ ਚ ਫਿਰਦੀ ਆ ਕੋਈ ਸ਼ਰਕਤ ਦੇ ਫਿਰਦਾਂ ਵਿੱਚ ਫਿਰਦਾਂ ਤੇ ਵੀ ਉਧਰ ਫਿਰਦਾ ਇਹ ਇਸ ਸੰਗਤ ਦੇ ਘੰਟਾਂ ਦੇ ਜਿਸ ਕਰਕੇ ਸਾਡੇ ਮੋਰਚੇ ਜਿਹੜੇ ਸਫਲ ਨਹੀਂ ਹੋ ਰਹੇ ਹੁਣ ਆਪਾਂ ਇੱਥੇ ਮਹਾਂ ਪ੍ਰਚਾਰ ਬੁਲਾਈ ਹੈ ਬੁਲਾਰਿਆਂ ਨੇ ਬੋਲਣਾ ਸੁਣਨ ਵਾਲਿਆਂ ਨੇ ਸੁਣ ਕੇ ਘਰਾਂ ਨੂੰ ਦੂਰ ਜਾਣਾ ਇਹਦਾ ਕੋਈ ਫਾਇਦਾ ਨਹੀਂ ਹੋਣਾ ਮੈਂ ਦਲਪੰਥ ਨੂੰ ਨੇਂਦੇ ਬੰਦੀਆਂ ਨੂੰ ਸਮੁੱਚੀ ਅਗਵਾਈ ਕਰਾਈ ਟੀਮ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਜੇ ਆਪਾਂ ਇਹ ਮੋਰਚਾ ਕਰਾਉ ਜਾਂ ਕਰਨਾ ਹੈ ਬੰਦੀ ਸੰਗਤਾਂ ਦੀ ਵਿਹਾਈ ਕਰਾਉਣੀ ਹੈ ਗੈਰ ਕਾਨੂੰਨੀ ਅਨਸਾਫ਼ ਲੈਣੇ ਆ ਬਰਾਨੀ ਗੱਲ ਗੋਲੀ ਕਾਟ ਦੇ ਅਨਸਾਫ਼ ਲੈਣੇ ਆ ਜਾਂ ਜਿਹੜੀਆਂ-ਜਿਹੜੀਆਂ ਬੇਸਾਨੀਆਂ ਇੱਥੇ ਮੰਗਾ ਹੈਗੀਆਂ ਉਹ ਪੂਰੀਆਂ ਕਰਾਉਣੀਆਂ ਨੇ ਸਾਨੂੰ ਇੱਕ ਵੱਡੀ ਲਾਭ ਬਣ ਕੇ ਆਇਆ ਤਾਂ ਇਹ ਹੀ ਗੱਲਾ ਮਾਤਾ-ਬਾਪਾ ਰਾਜਾ ਜੀ ਤੇ ਬਾਬਾ ਗੁਰਵਿੰਦਰ ਸਿੰਘ ਦਾ ਅਖਿਆ ਕਰ ਰਿਹਾ ਸੀ ਕਿ ਸਾਨੂੰ ਇਹਦੀ ਤਿਆਰੀ ਕਰਨ ਲਈ ਪੰਜਾਬ ਦੇਖਣਾ ਪੈਣਾ ਹੈ ਜੇ ਸਾਨੂੰ ਮੰਨਣਾ ਪੈਣਾ ਹੈ ਕਿ ਇਸ ਮੋਰਚ ਨਾਲ ਲੋਕਾਂ ਦਾ ਸੰਪਰਕ ਟੁੱਟ ਗਿਆ ਇਹ ਗੋਲ ਨਹੀਂ ਹੋ ਰਹੀ ਐ ਕੋਈ ਵੀ ਸਾਡਾ ਲਾਇਆ ਹੋਇਆ ਮੋਰਚਾ ਚਾਹੇ ਬੰਦੀ ਸਿੰਘਾਂ ਦੀ ਵਿਹਾਰੀ ਦਾ ਮੋਰਚਾ ਚਾਹੇ ਕਿਸਾਨ ਸਾਡੇ ਲੜ ਰਹੇ ਨੇ ਚਾਹੇ ਸਾਡੇ ਪਾਣੀਆ ਦੇ ਵਿੱਚ 11 ਦਿਨਾਂ ਪਾਣਾ ਜਾ ਰਹੀਆਂ ਉਹਦਾ ਮੋਰਚਾ ਜੇ ਇੱਕ ਵੀ ਮੋਰਚਾ ਫੇਲ ਹੋ ਜਾਂਦਾ ਤਾ ਭੁੱਲ ਜਿਉਂ ਵੀ ਅਸੀਂ ਕੋਈ ਵੀ ਮੋਰਚਾ ਕਾਮਯਾਬ ਕਰਾਂਗੇ ਉਹਦਾ ਬਹੁਤ ਵੱਡਾ ਕਾਰਨ ਹੁੰਦਾ ਕਿ ਲੋਕਾਂ ਦਾ ਮਨੋਬਲ ਟੁੱਟ ਜਾਂਦਾ ਹੈ ਲੋਕ ਨਿਰਾਸ਼ ਹੋ ਜਾਂਦੇ ਨੇ ਸਰਕਾਰਾਂ ਦਾ ਅਗੈਂਸੀਆਂ ਦਾ ਮਨੋਬਲ ਘੱਟ ਜਾਂਦਾ ਹੈ ਬਣਾ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ ਚਾਰ ਸਪੀਰੋ ਕੇਰਾਬੰਦੀ ਪੰਜਾਬ ਦੀ ਹੋ ਰਹੀ ਆ ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ ਆ ਆਪਾਂ ਰੋਲ ਦੇਖ ਰਹੇ ਸਾਡੇ ਦਰਜਨਾ ਮੁੰਡੇ ਰੋਜ਼ਾ ਚਿੱਤੇ ਦੇ ਟੀਕੇ ਲਾ ਕੇ ਤੇ ਗੋਲੀਆਂ ਖਾ ਕੇ ਮਰ ਰਹੇ ਆ ਬੜੀ ਗੰਟੀ ਦੇ ਵਿੱਚ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂਾਂ ਜਾ ਰਹੀ ਹੈ ਤੇ ਪੰਜਾਬ ਖਾਲੀ ਹੋ ਰਿਹਾ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਜਿਹੜੇ ਪੰਜਾਬ ਦੇ ਵਿੱਚ ਇੱਕ ਸ਼ਾਸਤ ਤਾਇਆ ਜਾ ਰਿਹਾ ਸਾਡੇ ਪਾਣੀਆਂ ਦੇ ਵਿੱਚ ਦਰਿਆਵਾਂ ਦੇ ਵਿੱਚ ਸਾਡੀ ਧਰਤੀ ਇਹਦਾ ਜ਼ਹਿਰ ਪਾ ਕੇ ਕੈਮੀਕਲ ਪਾ ਕੇ ਸਾਨੂੰ ਧਰਾਂ ਦੇ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ ਸਾਡੇ ਥਾਂ-ਥਾਂ ਸ਼ਹਿਰਾਂ ਦੇ ਵਿੱਚ ਆਰ.ਆਈ.ਵੀ. ਸੈਂਟਰ ਖੋਲ ਕੇ ਜਿੱਥੇ ਕਿੰਨਾ ਬੰਦੇ ਟੀਕੇ ਨਾਲ ਲਾ ਲੈਣ ਲੱਗੇ ਉਹਨਾਂ ਸੈਂਟਰਾਂ ਦੇ ਵਿੱਚ ਸਾਡਾ ਡੀ.ਐਨ.ਏ ਬਦਲਿਆ ਜਾ ਰਿਹਾ ਜਿਹੜੇ ਪੰਜਾਬ ਦੇ ਵਿੱਚ ਕਿਸੇ ਪਾਸੇ ਕੋਈ ਠੰਡੀ ਹਵਾ ਦਾ ਮੋਲ ਨਹੀਂ ਆਉਂਦਾ ਚਾਰ ਸਿਰੋਂ ਪੰਜਾਬ ਕਰਤੀਆਂ ਹਵਾਵਾਂ ਵਗ ਰਹੀਆਂ ਨੇ ਜੇ ਕੋਈ ਬੰਦਾ ਹੱਕ ਦੀ ਗੱਲ ਕਰਦਾ ਸੱਚ ਦੀ ਗੱਲ ਕਰਦਾ ਅਨਸਾਫ਼ ਦੀ ਗੱਲ ਕਰਦਾ ਉਹਦੇ ਐਨਐਸਏ ਲਾ ਕੇ ਯੂਐਪੀਏ ਲਾ ਕੇ ਜਿਲ੍ਹਾਂ ਦੇ ਵਿੱਚ ਬੰਦ ਕਰ ਸੁਟਾਇਆ ਜਾਂਦਾ ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਜਾ ਰਹੇ ਆ 380 ਪਰਵਾਰਾਂ ਦੇ ਬੱਚੇ ਗਰੀਬ ਧਰਾਂ ਦੇ ਨੌਜਵਾਨ ਚੱਕ ਕੇ ਪੰਜਾਬ ਪੁਲਸ ਨੇ ਇਥੋਂ ਸਾਂਝਾ ਆਪਰੇਸ਼ਨ ਕੀਤਾ ਯੂਪੀ ਪੁਲਸ ਦੇ ਨਾਲ ਦੇ ਕੀੜੀ ਪੀਂਦ ਦੇ ਜਾ ਕੇ ਝੂਠੇ ਮੁਕਾਬਲੇ ਦਿਖਾ ਦਿੱਤੇ ਗਏ ਆ ਅਬੀ ਦੀ ਗੱਲ ਹੈ ਨਾ ਹਸਿਆਰ ਕੋਲ ਦੀ ਸਰਦਾਰ ਦੇ ਵਿੱਚ ਤਿੰਨ ਨੌ ਜਵਾਨਾਂ ਨੂੰ ਉਮਰ ਕਾਇਰ ਦੀ ਸਜ਼ਾ ਹੁੰਦੀ ਹੈ ਗੁਲਾਮ ਕਿਸ ਦੀ ਕਿ ਉਹਨਾਂ ਕੋਲ ਸਿੱਖ ਲਿਟਰੇਚਰ ਮਿਲਿਆ ਸਿੱਖ ਸਾਧ ਗਿਆ ਕੋ ਕਿਤਾਬਾਂ ਮਿਲੀਆਂ ਨੇ ਕਿਤਾਬਾਂ ਰੱਖਣਾ ਵੀ ਯੋਗ ਹੋ ਗਿਆ ਪਰ ਅੱਜ ਵੀ ਸਾਹਮਣੇ ਆਇਆ ਅੱਜ ਕਰ ਹੱਥ ਬੱਜਿਆ ਨੂੰ ਕਿ ਅਸੀਂ ਬਹੁਤ ਸੌਖੇ ਆ ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿਹੜੇ ਫਸ ਕੇ ਮਰ ਗਏ ਜਾ ਮਰ ਹੀ ਜਾਂਦੇ ਆ ਉਹੀ ਮਰਨੇ ਆ ਸੋ ਪੰਜਾਬ ਦੇ ਲੋਕੋ ਇਹ ਅੱਗ ਦਾ ਸੇ ਸੋਡੇ ਘਰਾਂ ਤੱਕ ਪਹੁੰਚਣਾ ਛੋਡੇ ਜਵਾਕਾਂ ਤੱਕ ਪਹੁੰਚਣਾ ਪੈਸੇ ਪਹੁੰਚ ਚੁੱਕਿਆ ਕੋਈ ਪੰਜਾਬ ਦਾ ਬੰਦਾ ਸੌਖਾ ਨਹੀਂ ਹੈਗਾ ਅੱਜੇ ਬੜੀ ਦੁੱਖ ਦੀ ਗੱਲ ਹੈ ਆਪਾਂ ਹਰ ਦਲੇ ਕਹਿ ਰਹੇ ਨੇ ਕਿ ਦੁਸ਼ਮਣ ਸਾਨੂੰ ਖਤਮ ਕਰਨਾ ਚਾਹੁੰਦਾ ਹੈ ਇਹ ਕੋਈ ਦੋਰ ਮੰਨ ਨਹੀਂ ਆ ਦਿੱਲੀ ਸਾਨੂੰ ਮਾਰਨਾ ਚਾਹੁੰਦੀ ਹੈ ਜਿੱਦਿਹਾ ਤੱਕ ਸਾਡੀ ਲੜੀ ਰਹੀ ਹੈ ਲਗਾਤਾਰ ਜਿਹੜਾ ਕਾਣ ਕੀਤਾ ਕਟਲੇਆਮ ਕੀਤਾ। ਫਾਕੀਰ ਆਪਾਂ ਦੋਸ਼ੀ ਨਹੀਂ ਆ। ਆ ਜਿਹੜੇ ਪੁਆਰ ਦੇ ਏਰੀਏ ਦੇ ਵਿੱਚ ਆਪਾਂ ਬੈਠੇ ਆ। ਅੱਛੇ ਲੋਕਾਂ ਨੇ ਦਾਦਾ ਸਟੋਰ ਨੂੰ ਕਿੰਨੇ ਦੇਖੇ 15-15 ਕਰੋੜ ਨੂੰ ਕਿੰਨੇ ਦੇਖੇ ਆ ਜਮੀਨਾਂ ਆਪਣੀਆਂ। ਆ ਦੇਖੋ ਸਾਰਾ ਏਰੀਆ ਕਿੰਨੇ ਵੱਡੇ ਵੱਡੇ ਆ। ਉਹਨਾਂ ਦੇ ਘੁੰਡੇ ਬਣ ਗਏ। ਆ ਵੱਡੇ ਵੱਡੇ ਫੜੇ ਕਰਦੇ ਆ ਕੀ ਕਹਿੰਦਾ ਨੇ ਉਹਨਾਂ ਨੂੰ? ਬ੍ਰਾਂਡ ਸਾਰੇ ਗ੍ਰੀਨ ਸਾਡੀ ਇੱਥੇ ਰੋਹੀ ਹੈ ਮੈਂ ਕਹਿੰਦਾ ਇਹ ਕਰ ਸੋਗਾ ਸਾਡੀ ਟੀਮ ਲਗਾਤਾਰੇ ਲੜਾ ਪਾ ਰਹੀ ਹੈ ਵੀ ਭਾਈ ਜ਼ਮੀਨਾਂ ਵੇਚ ਕੇ ਨਾ ਕੱਢੋ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਨਹੀਂ ਮਿਲਣੀਆਂ 25 26 ਹਜ਼ਾਰ ਰੁਪਈ ਪੰਜਾਬ ਦੀ ਹਰੀ ਵਿੱਚ ਰੁਕੀ ਹੈ ਜਿਹੜਾ ਸਰਕਾਰ ਕਹਿੰਦੀ ਜਾਂਦਾ ਧਰਤ ਮਾਲ ਆਣੀਆਂ ਨਵੀਆਂ ਰੇਲੀਆਂ ਰੇਹਾਂ ਬਣਾਉਣ ਦੀ ਤਿਆਰੀਆਂ ਹੋ ਚੁੱਕੀਆਂ ਨੇ ਪੂਰਵੋਣ ਪੰਜਾਬ ਦੀ ਜ਼ਮੀਨ ਚੋਣਿਆਂ ਦੇ ਕਰ ਰਹੀ ਹੈ ਕੱਤੀ ਜਾ ਰਹੀ ਆ ਆ ਜਿੰਨੇ ਜਿੰਨੇ ਵੱਡੇ ਵੱਡੇ ਸ਼ਹਿਰ ਨੇ ਆਲੇ-ਦਾਲੇ ਹਿਆਣਾ ਲੈ ਕੇ ਪਹਿਲੀ ਇਹਨਾਂ ਨੇ ਝਪ ਲਈ ਆ ਕਈ ਪਿੰਡਾਂ ਨੂੰ ਸ਼ਹਿਰ ਖਾ ਚੁੱਕੇ ਆ ਹਾਂ ਹਮਾਤਰ ਇਕਰਮੂਨ ਬਣਿਆ ਹੋਇਆ ਅਨੁਸਤ 70 ਦਾ ਆ ਉਤਰਾਖੰਡ ਦੇ ਵਿੱਚ ਕਰਮੂਨ ਬਣਿਆ ਪਿਛਲੇ ਸਾਲ ਹੋਰ ਕਈ ਸੂਤਿਆਂ ਦੇ ਵਿੱਚ ਕਾਨੂੰਨ ਆ ਵੀ ਤੁਸੀਂ ਉੱਥੇ ਜਿਹੜੀ ਜ਼ਮੀਨ ਹੈ ਉਹਨੂੰ ਜਾ ਕੇ ਲੈ ਨਹੀਂ ਸਕਦੇ ਜੀ ਉਥੋਂ ਦੀ ਖੇਤੀਬਾੜੀ ਵਾਲੀ ਬਾਹੀ ਜੋ ਜ਼ਮੀਨ ਹੈ ਪਰ ਪੰਜਾਬ ਦੇ ਵਿੱਚ ਕੋਈ ਐਸਾ ਕਾਨੂੰਨ ਨਹੀਂ ਹੈ ਕਈ ਵਾਰੀ ਇਹ ਗੱਲਾਂ ਵਿਧਾਨ ਸਭਾ ਦੇ ਚੁੱਕੀਆਂ ਅਸੀਂ ਪਿੱਛੇ ਦੇ ਪ੍ਰਸਤਰਾਫਸ ਕਰਕੇ ਸਰਕਾਰ ਦੇ ਧਿਆਨ ਤੇ ਲਿਆਦਾ ਵੀ ਇਹ ਦੂਜੇ ਸੁਧਾਰੀ ਕਾਨੂੰਨ ਬਣ ਸਕਦਾ ਹੈ ਤਾਂ ਪੰਜਾਬ ਦੇ ਵਿੱਚੇ ਕਾਨੂੰਨ ਬਣਨਾ ਚਾਹੀਦਾ ਕਿ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਪੰਜਾਬ ਦੇ ਗੱਚਾ ਸਾਡੇ ਬਾਰੇ ਜੋ ਜ਼ਮੀਨ ਨਾ ਲੈ ਸਕੇ ਪੰਜਾਬ ਦੇ ਵਿੱਚ ਸਾਡੀਆਂ ਨੌਕਰੀਆਂ ਜਿਹੜੀਆਂ ਤੁਸੀਂ ਦੇਖੋ 50-50 ਫੀਸਦੀ ਨੌਕਰੀਆਂ ਆ ਪਿੱਛੇ ਇਹ ਸਹਾਰਾ ਕਿ ਲੈਣਾ ਰੱਖਿਆ ਸਰਕਾਰ ਨੇ 53 ਫੀਸਦੀ ਬੰਦੇ ਬਾਹਰ ਦੇ ਸੁਪਾ ਉਧਾ ਕੇ ਪਾਕੀ ਕਰਦੇ ਆ ਹੁਣ ਅੰਮ੍ਰਿਤਸਰ ਦੀ ਆਪਾਂ ਗੱਲ ਕਰਦੇ ਆ ਚੰਡੀਗੜ੍ਹ ਗਿਆ ਸਮਝੋ ਪਹਿਲੀ ਗੱਲ ਆਪਣੀ ਆਰਥਿਕ ਧਾਰੀ ਗਈ ਉੱਥੇ ਹਰਿਆਣਾ ਦੇ ਨਾਲ ਚੰਡੀਗੜ੍ਹ ਦਾ ਨਿਪਾਤ ਸਭ ਚੱਲਦਾ ਸੀਗਾ 500000 ਕਰੋੜ ਰੁਪਈਆ ਸਾਲਾਨਾ ਟੈਕਸ ਖਾਉਂਦਾ ਜੰਗਿਆਦੇ ਵਿੱਚੋਂ ਜੇ ਉਹ ਵੰਡ ਕੇ ਪੰਜਾਬ ਤੇ ਹਰਿਆਣਾ ਨੂੰ ਤਾਂ ਜਾਵੇ ਤੇ ਨਹੀਂ ਕੋਈ ਗੱਲ ਨਹੀਂ ਕਰ ਰਿਹਾ ਹੁਣ ਤਾਂ ਅਗਿਆ ਨੇ Chief Secretary ਜਾਂਦਾ ਉਹਦੇ ਪੋਸਟ ਸਟ੍ਰੀਟ ਕਰਤੀ ਹੈ ਚੰਡੀਗੜ੍ਹ ਦੇ ਵਿੱਚ ਕੇਂਦਰ ਨੇ ਅਕਾ ਰੂਲ ਲਾਗੂ ਕਰਦੇ ਜੰਗਿਆਦੇ ਵਿੱਚ ਹੌਲੀ ਹੌਲੀ ਆਪ ਕੋ ਜੀ ਮਹੀਨਿਆਂ ਜਾਂ ਉਸਾਲ ਉਸਾਲ ਦੇ ਵਿੱਚ ਚੰਡੀਗੜ੍ਹ ਦੇ ਇੱਕ ਵੱਖਰੀ ਸਟੇਟ ਦਾ ਦਰਜਾ ਦੇ ਕੇ ਪੰਜਾਬ ਕੋਲੋਂ ਬਿਲਕੁਲ ਹੋ ਰਹੀਣੀ ਹੈ ਚੰਡੀਗੜ੍ਹ ਛੱਡੋ ਆਹੋੜਾ ਮਹਾਦੀ ਵੀ ਕਿਆ ਸਮਝੋ ਆ ਖਾਣਾਂ ਦਾ ਜੀਲ ਪਰ ਬੰਦਿਆਂ ਬੰਦਿਆਂ ਕੌਲੀਆਂ ਵਸਾਦਿਆਂ ਝਾਕੇ ਬਾਹਰ ਦੇ ਬੰਦੇ ਵਸਾਦੇ ਸਾਂਝੀ ਗੁਰੂਤੀ ਥੋੜੀ ਘੱਟ ਗਈ ਹੈ ਕਿਉਂ ਆਪਾਂ ਜਵਾਹਰ ਕੱਲਾ ਕੱਲਾ ਜੁਰਮਾਨਾ ਲਾ ਕੇ ਸਾਂਝੀ ਜ਼ਮੀਨ ਨਾ ਕਰ ਦੇ ਉਹ ਕੱਲਾ ਕੱਲਾ ਜਿਆ ਬਾਹਰ ਨੂੰ ਮੇਰੇ ਤਾਂ ਦੇਖਿਆ ਛੱਟੇ ਨਾ ਲੱਗਿਆ ਸਾਡੇ ਘਰਾਂ ਦੇ ਦੀਵੇ ਬੁੱਝ ਰਹੇ ਨੇ ਦੇ ਬਲੇ ਦਾ ਭਾਈ ਕੰਮ ਜੇ ਹੋਣੇ ਆ ਖੜ ਕੇ ਭੱਡੋਲੇ ਦਾ ਮਤਲਬ ਇਹ ਸਰਦੇ ਕੀ ਸਾਡੀ ਤੁਸੀਂ ਪ੍ਰਸ਼ਤ ਹੋਰੀ ਆ ਕੀ ਸਾਡੀ ਮੱਕ ਨੂੰ ਸੱਜਾ ਮੁਦਾ ਬੱਧਿਆ ਦਿਮਾਗ ਦੇ ਉੱਤੇ ਬਹੁਤ ਜਿਹੇ ਕਰਪਦੇ ਆ ਜ਼ਮੀਨਾਂ ਨਾਂ ਵਿੱਚੋਂ ਨਾਂ ਵਿੱਚੋਂ ਇੱਥੇ ਆਬਾ ਖਾਬਾ ਨੂੰ ਜ਼ਮੀਨਾਂ ਨਹੀਂ ਮਲੇਗਾ ਜੇ ਧਰਤੀ ਤੋਂ ਤਾਵੇਂ ਛੱਡ ਗਏ ਚੱਪਲੇ ਛੱਡ ਗਏ ਕਿਹੜੇ ਖਾਲਸੇ ਰਾਗੀਆਂ ਨਾਲ ਗੱਲਾਂ ਕਰਦੇ ਹੋ ਕਿਹੜੇ ਸਿੱਖ ਪੰਥੀਆਂ ਗੱਲਾਂ ਕਰਦੇ ਹੋ ਚੜ੍ਹੇ ਦਾ ਭਰਤ ਆ ਰਿਹਾ ਸੀ ਆ ਤਰਕੀਬ ਨੂੰ ਫੋਨ ਆਇਆ ਅਮਰੀਕਾ ਦਾ ਕਿਸੇ ਬਾਈ ਦਾ ਕਹਿੰਦਾ ਬਰੇ ਮੈਨੂੰ 37 ਸਾਲ ਹੋ ਗਏ ਅਮਰੀਕਾ ਗਏ ਨੂੰ ਕਹਿੰਦਾ ਸਾਨੂੰ ਫਿਕਰ ਹੋਦਾ ਕਹਿੰਦਾ ਕਿ ਡਾਟ ਕੋ ਜਿਹੜੇ ਫੈਸਲੇ ਲੈ ਲਿਆ ਸਾਨੂੰ ਕਹਦਾਊਗਾ ਮਾ 37 ਸਾਲਾਂ ਦੇ ਤੇ ਆ ਕਿੰਨੇ ਆਈਆਂ ਕਹਿੰਦਾ ਇੱਕ ਦੋ ਆ ਨਹੀਂ ਆਇਆ ਮਾ ਤੇ ਜਵਾਕ ਕਿੰਨੇ ਆ ਕਿਹੜਾ ਤਿੰਨ ਮਾ ਪੁੱਜਾਰ ਨੇ ਆ ਕਹਿੰਦੇ ਕਹਿੰਦਾ ਬਾਈ ਇੱਕ ਦੋ ਆ ਨਹੀਂ ਹੋ ਆ ਰਿਹਾ ਮੱਧਾ ਉਹਨਾਂ ਚਾਹੁੰਦੇ ਆ ਕਿਹੜਾ ਕਰਨ ਨਹੀਂ ਉਹ ਤੇ ਧੂੜਵਾੜ ਉੜਦੀ ਹੈ ਉਹ ਤੇ ਬਾਤਾਂਾਂ ਨੂੰ ਸਹੀ ਨਹੀਂ ਉਹ ਤੇ ਹਵਾ ਖੂਸਦਾ ਪਾਣੀ ਖੂਸਦਾ ਮਾ ਜਦੋਂ ਪੰਜਾਬ ਦੀ ਮਿੱਟੀ ਦਾ ਮੋਹ ਹੀ ਪਾਇਆ ਆਪਦੇ ਇਲਾਕੇ ਦਾ ਜੋੜੇ ਹੀ ਨਹੀਂ ਇੱਥੋਂ ਦੀ ਪੌਣ ਪਾਣੀ ਨਾਲ ਬੋਲੀ ਨਾਲ ਇਤਿਹਾਸ ਨਾਲ ਮਿੱਟੀ ਨਾਲ ਉਹ ਜੜ੍ਹਾਂਾਂ ਵਿੱਚੋਂ ਮੁੜਨਾ ਸਾਡੇ ਲੋਕ ਜਿਹੜੇ ਜਾ ਕੇ ਲੱਗਦੇ ਸੱਪਟਾਂ ਦਾ ਉਹਨਾਂ ਉੱਤੇ ਵੀ ਨਹੀਂ ਘਰ ਦੇ ਕੰਮ ਕਰਦੇ ਕਾਲਿਆਂ ਨੂੰ ਉਹ ਚੇਕੇ ਜਦੋਂ 200 ਟਰੱਕ ਪਾ ਲਿਆ 200 ਟਰੱਕ ਪਾ ਲਿਆ ਕਿਸੇ ਨੇ ਉੱਤੇ ਹੋਰ ਕਾਰੋਬਾਰ ਖੜੇ ਕਰ ਲਏ ਤੇ ਮੰਗਣ ਇੱਥੇ ਆ ਗਿਆ ਹੁਣ ਆਦ ਰਿਆ ਕਿ ਬਬ ਜਣ ਇੱਥੇ ਜਿਹੜੇ ਚਾਲ ਕਲੇ 50000 ਸਾਲ ਦੇ ਬਾਅਦ ਆ ਰੋਂਦੇ ਆ ਧੱਕਰੀ ਪਿਰਦੇ ਆ ਤੇ ਕਹਿੰਦੇ ਆ ਕਿ ਲੋਕਾਂ ਨੂੰ ਪੀਲ ਕਰ ਅਸੀਂ ਸਾਰਾ ਕੁਝ ਬਣਾ ਲਿਆ ਸਾਰੇ ਮੁੰਡੇ ਕੁੜੀਆਂ ਨੇ ਕਾਲੇ ਗੋੜਿਆਂ ਨਾਲ ਵਿਆਹ ਕਰਕੇ ਸੋਹਣ ਛੱਡ ਕੇ ਚੋਣਦੇ ਆ ਸੋਹਣਾ ਭਰਾਵਾਸਤਾ ਕਿ ਧਰਤੀ ਨੂੰ ਛੱਡ ਕੇ ਨਾ ਪਰ ਜੋ ਜਾਣਾ ਜੀ ਸੰਸਾਰ ਕੇ ਬਾਹਰ ਦੇ ਮੋਟਾ ਨੂੰ ਜਾਓ ਬਾਸਮੁਦ ਕੇ ਇੱਥੇ ਆ ਜਾਓ ਕਮਾਈਆਂ ਕਰਕੇ ਇੱਥੇ ਜ਼ਮੀਨਾਂ ਲੈ ਕੇ ਅੱਗੇ ਕਾਰੋਬਾਰ ਸ਼ੁਰੂ ਕਰੋ ਆ ਦੇਣਾ ਬੇਟਾ ਮਾਨਸਰੇ ਕੋਲੇ ਮੈਂ ਜਾਕੋ ਦੇ ਬਾਗਿਆ ਗਿਆਸ ਜੁੜੇ ਕੇ ਮੁੰਡੇ ਦਾ ਮਾਰ ਕੋਸ਼ਿਆ ਮੁੰਡੇ ਨੂੰ ਨਾ ਆਇਆ ਜਾਕੋ ਖੰਡੀ ਜੀ ਲਾ ਦਿੱਤੀ ਸੀ ਕੋਕ ਸਕੂਟਰ ਨਹੀਂ ਲਾਇਆ ਕਹਿੰਦਾ ਬੜੀ ਗਮੰਦ ਦਾ ਮੁੰਡਾ ਮਲ ਗਿਆ 18 ਸਾਲ ਦੀ ਉਮਰ ਸੀ ਮੈਂ ਕਿਹਾ ਮਾਰ ਗਿਆ ਕਹਿੰਦਾ ਦੋ ਕਿਤੇ ਪੈ ਗਈ ਸੀ ਦੋ ਘਰਾਂプラス ਨੇ ਇਹਦੇ ਪਿਆਰ ਨੇ ਦੂਰ ਕਿੱਲਾ ਜਮੀਨ ਵੇਚ ਕੇ ਕੁੜੀ ਬਾਹਰ ਤੋਰਤੀ ਕੁੜੀ ਨੂੰ ਕੰਮ ਨਹੀਂ ਮਿਲਿਆ ਕੁੜੀ ਸਾਲ ਬਾਅਦ ਵਸਦਾ ਗਈ ਮੁੰਡਾ ਪਿਆਉਣਾ ਲੜਤਿਆ ਵੀ ਜਿਹੜੇ بڑے ਮੋٹے ਦਾਣੇ ਪਹਿਲਾਂ ਹੁੰਦੇ ਸੀ ਰੋਟੀ ਖਾਂਦੇ ਨੇ ਉਹ ਵੀ ਮਾਰਦੇ ਹੁਣ ਥਾਵਾਏ ਦੇਖੋ ਛੱਡਦੇ ਆ ਗਏ ਇਸੇ ਫਤਵੇਂ ਨੂੰ ਲੈ ਕੇ ਮੁੰਡਾ ਵਿਆਹ ਵੀ ਦੇ ਵੰਗਿਆ ਆਸ ਲੋਹੇ ਮਰਦੀ ਘਟਨਾ ਜਿਹੜੇ ਭਰੇ ਜੀ ਮੈਂ ਕੱਲ ਦੋਨਾਂ ਘਰਾਂ ਜਾ ਕੇ ਆਇਆ ਇੱਕ ਕੁੜੀ ਕਿੰਦਾ ਦੇ ਵਿੱਚ ਹੁੰਦਾ ਬੇਨਾਰੇ ਬਾਗੀ ਜੋ ਵਿਗਿਆਹੀ ਨਹੀਂ ਪਤਾ ਨਹੀਂ ਕਰਦੇ ਕਿ ਇੱਕ ਮੁੰਡਾ ਗਾਂਹਣ ਗਿਆ ਉਸਦੇ ਪਿੰਡ ਦਾ ਪਹਿਲਾ ਘਰ ਨੂੰ ਪੇ ਜੰਦਲਾ ਅੜ ਕੇ ਆਇਆ ਲੱਖ ਰੁਪਇਆ ਘਾੜਾ ਦੇ ਉੱਤੇ ਕਹਾ ਪਤਾ ਨਹੀਂ ਹੋ ਰਿਹਾ ਕਿ ਇਹਾਂ ਪਾ ਲੈਂਦੀ ਹੈ ਉਹ ਮਗਰੋਂ ਹੁੰਦਾ ਕਿਹਾ ਗੁੱਸਾ ਨਾ ਕਰੋ ਭਾਈ ਗੱਲਾਂ ਕੌੜੀਆਂ ਨਹੀਂ ਖੜੀਆਂ ਮੁੰਡੇ ਉੱਥੇ ਮੁੰਡਾ ਗਿਆ ਮਗਰ जवाब जा कमाई करोग ਅਈ ਤੇ ਦਾ ਕਾਇਨੋਰ ਲਾਉ ਕਿ ਇਹ ਵੀ ਕੰਮ ਕਰਦੇ। ਸੁਣੋ ਆਓ ਇਹ ਗੱਲਾਂ ਇਹ ਪੰਜਾਬ ਇਹ ਪੰਛੇ ਕਰੋ। ਫਿਰ ਤਾਂ ਹੀ ਬਚਨੇ ਆ ਕਿ ਅਸੀਂ ਧਰਤੀ ਨੂੰ ਬਚਾਵਾਂਗੇ, ਪਾਣੀ ਨੂੰ ਬਚਾਵਾਂਗੇ, ਬੋਲੀ ਨੂੰ ਬਚਾਵਾਂਗੇ, ਆਪਣੇ ਇਤਿਹਾਸ ਨਾਲ ਜੜਾਂਗੇ। ਮੈਂ ਜਿਸੇ ਬੰਦਿਆਂ ਬੈਠਿਆਂ ਨਾਲ ਇਹਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਕਿ ਬਾਬਾ ਜੀ ਇੱਕ ਬੇਨਤੀ ਪ੍ਰਵਾਨ ਕਰਿਓ। ਸਭ ਤੋਂ ਡਰਦੇ ਬਹੁਤ ਆ। ਸਾਰੇ ਡਰਦੇ ਆ। ਇਹ ਗੱਲ ਮੈਂ ਤੁਹਾਡੇ ਇੱਕ ਬੜਾਈ ਨਹੀਂ ਕਰ ਰਿਹਾ ਕਿ ਮੈਨੂੰ ਪਤਾ ਲੱਗਾ ਕਿ ਮੈਂ ਦਿੱਲੀ ਭਰਜੇ ਹੋਏ ਨਾ ਕਸਾਨੀ ਮੋਰਚੇ ਜਿੱਦੇ ਮੈਂ ਤੇ ਮੇਰੀ ਪੜ੍ਹਾਈ ਹੋਈ ਯੂਨੀਵਰਸਿਟੀਸ਼ਨ ਜਾਣ ਕਰਨ ਗਿਆ ਮੈਂ ਦਿੱਲੀ ਕਰਲੇ ਬਾਕਸ ਉੱਥੇ ਨੂੰ ਦਿੱਲੀ ਕੋਲ ਪੁੱਛਿਆ ਕਰੇ ਕਿੰਨੇ ਹੈ ਦਸਾਂ ਕਿਹੜੀ ਮਿੱਟੀ ਦੇ ਬਣੇ ਆ ਮਾੜੀ ਗੱਲ ਕੀ ਆ ਕਿ ਉਹਨਾਂ ਹੀ ਮੂਹਰ ਨੂੰ ਜਾਂਦੇ ਨੇ ਕੋਲੇ ਦੇ ਉਹਨਾਂ ਹੀ ਮਕਰੋਂ ਜਾਂਦੇ ਆ ਇੱਕ ਬੰਦਾ 50 50 100 ਰੁਪਏ ਦੇ ਮੋੜੇ ਲਈ ਖਰਦਾ ਸੋ ਇਹਨਾਂ ਦੇ ਕਿਰਪਾ ਗੁਰੂ ਜੀ ਇਹ ਕਾਸੇ ਵਾਲਿਆਂ ਦੇ ਮਗਲ ਜਰੂਰ ਪਾਓ ਅੱਜ ਚੁੱਪੀ ਸੌ ਸਾਲਾਂ ਤੋਂ ਚੁੱਪੜੀ ਨਾ ਅਸੀਂ ਦੇਖੋ ਜਿੰਨੇ ਸਾਡੀਆਂ ਇਤਿਹਾਸ ਕੇ ਮਾਰਤਾ ਨਿਸ਼ਾਨਾ ਸਾਰਾ ਗੰਡਾ ਇਹ ਮਾਇਸੇ ਕਰਾਉਣ ਦੇ ਚੱਕਰ ਵਿੱਚ ਅ ਕਾਸੇ ਵਾਲਾ ਕੰਮ ਲੈ ਕੇ ਬਹਿ ਜਾਂਦੇ ਆ ਤੇ ਉੱਥੇ ਮੁੜ ਕੇ ਸਾਰਾ ਮਲਿਆ ਮੇਕਰੀ ਤੋਲੇ ਉਹਨਾਂ ਨੇ ਦੇਖ ਲੋ ਵੀ ਸਾਡੇ ਨਾਲ ਕਿਵੇਂ ਛੱਡੇ ਦਰਸੀ ਜੁੜਨਾ ਢਾਈ ਜਾਂਦੇ ਆ ਕੁੱਟਾ ਆਪਣਿਆਂ ਕੋ ਢਾਉਣ ਲੱਗੇ ਪਏ ਆ ਆਪਣਾ ਘਰਾਂ ਵੋਦੇ ਦੇਖ ਲੋ ਮਾਣੋ ਪ੍ਰਸਾਦ ਦੇ ਕਿਲੇ ਦੇਖ ਲੋ ਮੁਕਾਨ ਦੀ ਤੱਕੀ ਗੜੀ ਦੇਖ ਲੋ ਕਿੰਨੇ ਸਾੜੀਆਂ ਸ਼ਾਦੀਆਂ ਬਰਾਸਤਾ ਇਹਨਾਂ ਨੇ ਕੰਮ ਕਰਦੇ ਦੇਖੋ ਕੌਮ ਨੂੰ ਇਤਿਹਾਸ ਆਪਿਆਂ ਸ਼ਾਨੀਆਂ ਤੋਂ ਪਤਾ ਲੱਗਦਾ ਜਾਂ ਤਾਂ ਉਹ ਜੁਰਕੇ ਪਤਾ ਲੱਗਦਾ ਸਿਰ ਖਾਬਾਂ ਦੇ ਵਿੱਚੋਂ ਪੜ੍ਹਦੀ ਜਾਂਦੇ ਆ ਆਪਣੀਆਂ ਮਾਰਗੀਆਂ ਲਿਖੀ ਜਾਂਦੇ ਆ ਆ ਨੰਮੀ ਦੀ ਸਿੱਖਿਆ ਦਿੱਤੀ ਲੈ ਕੇ ਆਈ ਹੈ ਮਿਹਰਜੀਤ ਕਰਨ ਪਾਲ ਸੀ ਉਹ ਇਹੀ ਕਰਨਾ ਚਾਹੁੰਦੇ ਆ ਵੀ ਇਹਨਾਂ ਨੂੰ ਕਿਹੜਾ ਤਿਆਰ ਪਰੋਣਾ ਹੈ ਕਿਹੜਾ ਸਾਬ ਪਰੋਣਾ ਹੈ ਉਹ ਆਪਣਾ ਸਾਲ ਬਣਾਉਣਗੇ ਉਹਨਾਂ ਬਦਲ ਕੇ ਬਣਾਉਣਗੇ ਤੇ ਨਿਸ਼ਾਨੀਆਂ ਸਾਡੀਆਂ ਮੁਕਾਦੀਆਂ ਇਹ ਨੂੰ ਤੇ ਮੇਰੀ ਬੇਨਤੀ ਕਬੂਲ ਕਰੇ ਮੰਨੋ ਇਹ ਨਾਲ ਜੋ ਦਾ ਦਿਖਾਉਂਦੇ ਇਹ ਹੱਦ ਤੇ ਨਹੀਂ ਹੈਗੇ ਲੜਨਾ ਤਾਂ ਲੱਗੇ ਵਾਧਾ ਆਪਣੇ ਲੋਕ ਵੀ ਹੋ ਜਾਂਦੇ ਆ ਵੀ ਕੋਈ ਤਾਂ ਨਹੀਂ ਰਫਰਾਹ ਹੋ ਗਿਆ ਝਟਾ ਦੇਉਂ। ਸੋ ਮੈਂ ਸਮਝਾ ਬਹੁਤਾ ਹੋ ਵੀ ਬਣਾ ਲੈਣੇ ਬੋਲਦਾ ਸਮਾਂ ਕਹਿੰਦੇ ਹੀ ਘੱਟ ਆ ਤਾਂ ਮੇਰੀ ਬੇਨਤੀ ਇੰਨੀ ਆ ਸਿਕਸਟ ਦੇ ਗਰੀਬ ਆ ਕਿ ਅੱਜ ਇੱਕ ਹੋਕਾ ਦਿੱਤਾ ਸੀਗਾ ਸਮੁੱਚੇ ਪੰਥਲੇ ਜਿਹਦੇ ਬੰਦਿਆ ਨੇ ਇਕੱਠੇ ਹੋ ਕੇ ਵੀ ਆਪਾਂ ਇੱਥੇ ਖਾਸ ਦਾ ਮਹਾਪੰਚਾਇਤ ਲਾਉਣੀ ਐ ਤੇ ਮੈਂ ਅਸੇ ਇੰਨੀ ਵੇਖ ਰਿਹਾ ਕਿ ਆਪਾਂ ਇੱਥੋਂ ਉੱਠ ਕੇ ਨਾ ਢੁੰਲ ਜੀਏ ਆਪਾਂ ਕਿਦੂ ਬਾਤ ਨਹੀਂ ਬਹਿ ਕੇ ਗੁਰੂਤਾ ਕਰਕੇ ਬਚਾਰਾ ਕਰਕੇ ਕਿ ਮੋਰਚੇ ਨੂੰ ਛੱਡਦੀ ਕਰਵਾ ਲੈ ਕਿਵੇਂ ਜਾਣਾ ਐ ਇੱਥੇ ਹਜ਼ਾਰਾਂ ਲੱਖਾਂ ਦਾ ਘੱਟਦਾਰਾ ਕਿਵੇਂ ਕਰਨਾ ਸਰਕਾਰ ਕਿਵੇਂ ਗੋਡੇ ਆ ਭਾਅ ਲਿਆਉਣੀਆਂ ਆ ਆਪਣੇ ਤਰੀਕੇ ਦੇ ਨਾਲ ਪਰ ਦੇ ਘਟ ਕਰਕੇ ਇਸ ਬਰਤਾਰਾ ਗੁਰਦਾਪਾਰ ਨੇ ਜਨਾ ਦੇ ਆਗਰ ਜਨਾ ਨੇ ਸੋ ਮੈਂ ਬੇਨਤੀ ਕਰਦਾ ਇਹ ਜੂੜ ਆਪਾਂ ਇੱਥੇ ਅੱਜ ਵਿਚਾਰਾ ਕਰੀਏ ਕੋਈ ਟੀਮਾਂ ਬਣਾਓ ਕਮੇਟੀਆਂ ਬਣਾਓ ਪਿੰਡਾਂ ਨਿਕਲੋ ਲੋਕਾਂ ਨੂੰ ਲਾਭਾਂ ਨਿਕਲੋ ਦੱਸੋ ਵੀ ਆ ਸਾਡੀ ਖਾਤਰ ਉਸ ਪਾਰਿਸ ਸਭਾ ਤੋਂ ਬੰਦ ਦਾ ਕੁਝ 30 ਸਾਲ ਤੋਂ ਬੰਦ ਦਾ 25 ਸਾਲ ਤੋਂ ਬੰਦ ਜਿਨ੍ਹਾਂ ਨੇ ਆਪਣੀਆਂ ਭਾਰ ਜਵਾਨੀਆਂ ਜਿਲ੍ਹਾਂ ਦੇ ਵਿੱਚ ਗਾਲਕੀਆਂ ਮਗਰ ਪਵਾ ਤਵਾ ਹੋ ਗਏ ਘਰਾਂ ਦੇ ਬੱਚਾ ਚੁਲਿਹਾਂ ਦੇ ਵਿੱਚ ਧਾ ਹੋ ਕੇ ਆਏ ਸਭਰਮਣ ਦੇ ਘਰ ਕਿਹਦੀ ਘਰ ਨਾ ਉਹਨਾਂ ਦੇ ਕੋਈ ਥਾਲਾ ਦੇ ਨਾ ਕੋਈ ਬੱਚਾ ਦੇ ਰੋਲੇ ਨੇ ਨਾ ਕੋਈ ਜੀਰ ਰੋਲੇ ਨੇ ਤਾਂ ਆਪਾਂ ਆਂ ਦੀ ਪੱਤ ਨੂੰ ਸਦਾ ਸਿਰ ਤੇ ਰੱਖਣ ਲਈ ਕਹਿੰਦੀ ਗੱਲ ਰੱਖਣ ਦੀ ਪਾਉ ਨੂੰ ਉਹਨਾਂ ਨੇ ਆਪਣੀਆਂ ਕਰਵਾਈਆਂ ਦਿੱਤੀ ਮਾਰੇ ਸਾਡਾ ਵੱਡ ਵਡ ਦਾ ਕਿਨੇ ਬਾਬਾ ਰਾਜਾ ਜੀ ਨੇ ਕਿਹਾ ਕਿ ਅਸੀਂ 2 ਸਾਲ ਤੋਂ ਬੈਠੇ ਹਾਂ ਬਿਲਕੁਲ 2 ਸਾਲ ਤੋਂ ਬੈਠੇ ਤੇ ਸਾਨੂੰ 2 ਘੰਟੇ ਜੂਣੇ ਨਾਲ ਲੱਗ ਜਾਂਦੇ ਆ ਵੀ ਮੈਨੂੰ ਪਹਿਲਾਂ ਬੁਲਾ ਦਿਓ ਜੀ ਕਹਿ ਰਹੇ ਆ ਕਿ ਮੈਨੂੰ ਪਹਿਲਾਂ ਬੁਲਾ ਦੇ ਜੀ ਤੁਹਾਨੂੰ ਇਹ ਸਤਿਕਾਰ ਕਿ ਸਾਨੂੰ ਅੱਜ ਲੰਮਾ ਸਮਾਂ ਇਹ ਪ੍ਰਕਾਰ ਵਿਜਦਾ ਪ੍ਰਕਾਰ ਕਰਨਾ ਚਾਹੀਦਾ ਹੈ ਇਹਦਾ ਕਾਨੂੰਨ ਹਰ ਕੋਈ ਹੋਣ ਦੇਖੋਗੇ ਕਾਨੂੰਨ ਇੰਨੇ ਖਤਰਨਾਕ ਇਹਨਾਂ ਨੇ ਬਣਾ ਦਿੱਤਾ ਨਵੇਂ ਇਹ ਕਹਿੰਦੇ ਕੋਈ ਕਿਸੇ ਕਰਨ ਲਈ ਬੰਦੇ ਨੂੰ ਵੀ ਅਸਲੀ ਹੱਤਗਾਰੀ ਐਲਾਨ ਕਰ ਸਕਦੇ ਆ ਜਦੋਂ ਵੀ ਉਹ ਵੀ ਨਹੀਂ ਕਿਸੇ ਮਰਜ਼ੀ ਕਰਦੇ ਬੰਦੇ ਨੂੰ ਕਹਿ ਦਿੰਦੇ ਇਹ ਦੋਸ਼ੀ ਦੀ ਗਰੂਦੀ ਪਤਾ ਕਰਦਾ ਹੈ ਇਹ ਹੱਤਗਾਰੀ ਦਾਾਮ ਦੇ ਤੱਕ ਕਰਦੇ ਇਹਦਾ ਸਾਡੇ ਸਾਰੇ ਜਣੇ ਮੁਸ਼ਕਲ ਹੋ ਜਾਣੇ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਅੱਛਾ ਆਈ ਐਲਾਨ ਇੱਕ ਵਧ ਰਿਹਾ ਹੈ ਜੀ ਆਪਾਂ ਨਾ ਕੱਤੇ ਹੋਏ ਜਿਹਨੇ ਕੋਲ ਪਹਿਲਾਂ ਬੋਲੀ ਕਿਸੇ ਲਾਰੇ ਦੋਸ਼ਾ ਬਿਲਕੁਲ ਬੋਲੀ ਦੀ ਗਰੂਸਾ ਬਦੋਂ ਕਿ ਜਸਨੀ ਹੌਮੇ ਦਾ ਸਾਡੇ ਬਹੁਤ ਆ ਬਿਲਕੁਲ ਖੜ ਗਿਆ ਪਤਾ ਨਹੀਂ ਕਿਹੜੀ ਗੱਲ ਦਾ ਹੰਕਾਰ ਹੈ ਪਰ ਸਾਨੂੰ ਆਇਆ ਨਾ ਕਿ ਅਸੀਂ ਤਾਂ ਪੱਖੇ ਗਏ ਆ ਤੇ ਪ੍ਰਸਾਦ ਤੇ ਫਿਰਨਾ ਹੈ ਖਰਾਬ ਫਿਰਨਾ ਹੈ ਤੇ ਪ੍ਰੇਖਿਆ ਨਾਲ ਉਹ ਗੱਲ ਫਾਇਸ ਨਹੀਂ ਕੋੜਾ ਦੇ ਹੁਣ ਜਿਹੜੇ ਅਜੂਬੀਆਂ ਦੇ ਵੱਡੇ ਵੱਡੇ ਬੰਦੇ ਸੀ ਨਾ ਉਹ ਹੰਕਲਾਬ ਨਾਲ ਬੈਠ ਕੇ ਤੁਹਾਡਾ ਮੇਰੇ ਕੰਦਰੇ ਬਚਾਵਤ ਕਰਦੇ ਕੱਟੇ ਪੋਣੇ ਸਕਦੇ ਉਹ ਜਿਹੜਾ ਆਲਾ ਤੇ ਆਣਾ ਉਹਨਾਂ ਨੇ ਲਗਿਆ ਕਿ ਇਹ ਐਕਟਰ ਦੇ ਨਾਲ ਬੈਠਨੇ ਆ ਹਮ ਤਾਂ ਕੋਈ ਪਰ ਸਭ ਤੋਂ ਪਹਿਲਾਂ ਐਕਟਰ ਨੇ ਫੜ ਕੇ ਹੋਈ ਕਿਆ ਬੜੇ ਤੇਰੀ ਕੋਣਾਂ ਸਾਧਨਾ ਨਹੀਂ ਆਈਆਂ ਸੋ ਜਿਹੜੇ ਬੰਦੇ ਨੂੰ ਆਜੇ ਪ੍ਰੇਖਾ ਕਿ ਨਹੀਂ ਇਹ ਸਾਧੇ ਵਾਲੀ ਨਹੀਂ ਆ ਥੋੜੇ ਪਾਣੇ ਨਾਲ ਜ਼ਿਆਦਾ ਪਾਦ ਨਹੀਂ ਆਈ ਔਰ ਸਾਰਾ ਯਸਰ ਰੇ ਤੱਕ ਅਸੀਂ ਗਏ ਆ ਬੀਕਾ ਦੇ ਗੰਗਾ ਦੇ ਦੱਖਣੀ ਮੋਹਰਾਂ ਪਰ ਇੱਕ ਇਲਾਕੇ ਚ ਗਏ ਆ 80 80% ਲੋਕਾਂ ਨੂੰ ਕਰੂਗਾ ਕੋਈ ਆ ਕੈਸਵਾ ਜਮਦ ਦੇ ਕਾਰਨ ਮੋਹਰੇ ਦੇ ਕੈਸਵਾ ਸ਼ੂਗਰ ਖਾਣ ਹੋ ਰਿਹਾ ਜਵਾਕ ਸਾਲ ਸਾਲ ਦੇ ਮੰਜਿਆ ਤੇ ਬੈਡਾਂ ਦੇ ਬੀਚਰਾਂ ਦੇ ਪਏ ਉਹਨੇ ਇਹ ਆਣ ਮਾਰੀ ਸੀ ਕਿਸ ਨੇ ਨਹੀਂ ਉਹ ਫਿਰ ਉਹ ਤੇ ਪਤਾ ਨਹੀਂ ਨਹੀਂ ਪਾਉਂਦੇ ਆ ਇੱਕ ਸਦਾਤਾ ਇੱਕ ਸੇ ਵੀ ਕਿੰਨੇ ਗਏ ਆ ਅੱਜ ਚਲੋ ਆਣੇ ਆ ਜਿਹੜੇ ਉਹਨਾਂ ਦਾ ਬਹੁਤ ਧੰਨਵਾਦ ਤੁਸੀਂ ਜੋ ਵੀ ਯਾਰ ਦੇ ਜੀਰ ਆਲੇ ਹੋ ਤੁਹਾਨੂੰ ਧੰਨਵਾਦ ਬਹੁਤ ਬਹੁਤ ਜੀ ਪਹੁੰਚੇ ਹੋ ਤੇ ਆਪਾਂ ਅਗਲਾ ਪ੍ਰੋਗਰਾਮ ਹੈ ਬੱਲੇ ਨੂੰ ਹੋਗਾ ਜੋ ਵੀ ਤੁਸੀਂ ਦੇਓਗੇ ਸਾਡੇ ਨਾਲ ਉਹ ਸਾਡੀ ਸਪੋਰਟ ਜੀ ਟੀਮ ਕਾਲੇ ਪਾਣੀ ਦਾ ਹੋਇਆ ਬਲਿਦਪੁਰ ਜੀ ਬੈਠੇ ਆ ਸਾਨੂੰ ਜੋ ਤੁਹਾਨੂੰ ਲੱਗੂਗਾ ਅਸੀਂ ਉਹਨੂੰ ਸਨਮਤੇ ਲਾਵਾਗੇ ਵਾਰ ਜੇ ਖਾਸਾ ਵਾਰ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨਾਲ ਤੇ ਬਾਈ ਰਕਾ ਜੀ ਜਿਹੜਾ ਆ ਜੀ ਉਹਨਾਂ ਤੋਂ ਬਾਅਦ ਡਾਕਟਰ ਰਿਤੂ ਜੀ ਡਾਕਟਰ ਮਿੱਤੂ ਜੀ ਤੋਂ ਬਾਅਦ ਸੋਚ ਗੇੜ ਹੋਗਾ ਪਾਕਿਸਤਾਨ ਜੂਨੀਅਰ ਪੋਲਾ ਆਪ ਕੋ ਲੱਗਿਆ ਤੋਂ ਕਬੀ ਤੀਜੇ ਲੱਗੇ ਰਹੇ ਜੀ ਭਾਈ ਜੀ ਗੱਲਬਾਤ ਦਿੱਕੇ ਫਰਦੂਸ ਜੀ ਸਾਹਿਬ ਉਹ ਵਾਰਿਕੋਟ ਜੀ ਦਾ ਖਾਸਾ ਵਾਹਿਗੁਰੂ ਜੀ ਖਤੇ ਅੱਜ ਕੌਮੀ ਇਨਸਾਨ ਮੋਲ ਦੇ ਨੂੰ ਚਾਦਿਆ ਧਿਆਨਾ ਯਾਰ 24 ਮਹੀਨੇ ਤੇ 18 ਦਿਨ ਦਾ ਸਮਾਂ ਹੋ ਚੁੱਕਿਆ ਹੈ ਨਾਲ ਹੀ ਨਹੀਂ ਹੀ ਪ੍ਰਭੂ ਤੁਸੀਂ ਲਾਈਵ ਕਰ ਬੜੇ ਉਤਾਰ ਨਾ ਮੋਰਚੇ ਚ ਆਏ ਨੇ ਪਰ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਣਾ ਜਿੱਥੇ ਇਸ ਮੋਰਚੇ ਦੀ ਅਗਵਾਈ ਕਰ ਰਹੀ ਟੀਮ ਹੈ ਉਹਨੇ ਆਪਣਾ ਰੋਲ ਨਿਭਾਇਆ ਹੈ ਉੱਚੇ ਸਾਥ ਤੋਂ ਆਏ ਜੋਗਦਾਨ ਇਸੇ ਪਾਇਆ ਸਾਡੇ ਦੋ ਪੱਖਰੇ ਨਿਰੰਗ ਜੱਥੇਬੰਦੀਆਂ ਨੇ ਜਿਨ੍ਹਾਂ ਦੇ ਵਿੱਚ ਬਾਬਾ ਰਾਜਾ ਰਾਜੀ ਬਾਬਾ ਗੁਰਵਿੰਦਰ ਸਿੰਘ ਜੀ ਤੇ ਹੋਰ ਜਿਹੜੇ ਜੱਥੇਬੰਦੀਆਂ ਨੇ ਜਿਨ੍ਹਾਂ ਨੇ ਲਗਾਤਾਰ ਇਸ ਮੋਰਚੇ ਦੇ ਵਿੱਚ ਪਹਿਰਾ ਦਿੱਤਾ ਜਿਹੜਾ ਰਾਤ ਅਡੇਰ ਰਹੇ ਨੇ ਸਵਾਜਰ ਇਹਦਾ ਸਾਰਿਆਂ ਨੇ ਆਸਾ ਮਹਾਪੰਚਾਇਤ ਬੁਲਾਈ ਐ ਦੁੱਖ ਦੀ ਗੱਲ ਹੈ ਜਿਨੇ ਸਵਾਗਤ ਨੂੰ ਆਉਣਾ ਚਾਹੀਦਾ ਸੀ ਉਹ ਮੈਂ ਨਹੀਂ ਆਏ ਜਦ ਆ ਜਿਵੇਂ ਬਾਰ ਬਾਰ ਬੇਨਤੀਆਂ ਹੋਈਆਂ ਕਿ ਭਾਈ ਆ ਕੇ ਮੰਡਾਲ ਚ ਬੈਠੋ ਪਰ ਬਹੁਤ ਹੀ ਸੰਗਤ ਲੰਗਰਾਂ ਚ ਫਿਰਦੀ ਆ ਕੋਈ ਸੜਕ ਤੇ ਫਿਰਦਾ ਕੋਈ ਤੇ ਫਿਰਦਾ ਵੀ ਉਧਰ ਫਿਰਦਾ ਇਹ ਸੰਗਤ ਦੇ ਘਰ ਘਰਾਂ ਦੇ ਜਿਸ ਕਰਕੇ ਸਾਡੇ ਮੋਰਚੇ ਜਿਹੜੇ ਸਭ ਕੁਝ ਨਹੀਂ ਹੋ ਰਿਹਾ ਬੜਾ ਆਪਾਂ ਇੱਥੇ ਮਹਾਂਪੰਚਾਇਤ ਬੁਲਾਈ ਹੈ ਬੁਲਾਰਿਆਂ ਨੇ ਬੋਲਣਾ ਸੁਣਨ ਵਾਲਿਆਂ ਨੇ ਸੁਣ ਕੇ ਘਰਾਂ ਨੂੰ ਦੁਰ ਜਾਣਾ ਹੈ ਕਿਦਾ ਕੋਈ ਫਾਇਦਾ ਨਹੀਂ ਹੋਣਾ ਮੈਂ ਦਲਪੰਚ ਨੂੰ ਨੇਗਰ ਸੇ ਬੰਦੀਆਂ ਨੂੰ ਸਮੁੱਚੀ ਅਗਵਾਈ ਕਰਕੇ 팀 ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜੇ ਆਪਾਂ ਇਹ ਮੋਰਚਾ ਕਾਮਜਾਬ ਕਰਨਾ ਹੈ ਬੰਦੀ ਸੰਘਾ ਦੀ ਵਿਹਾਈ ਕਰਾਉਣੀ ਹੈ ਜੇ ਅੰਗਰੇਜ਼ਾਂ ਦੇ ਨਸਤਾਫ ਲੈਣੇ ਆ ਬਰਾਨੀ ਗੱਲ ਗੋਲੀ ਕਾੜ ਦੇ ਇਨਸਾਫ ਲੈਣੇ ਆ ਜਾਂ ਜਿਹੜੀਆਂ ਜਿਹੜੀਆਂ ਬੇਸੜੀਆਂ ਇੱਥੇ ਮੰਗਾ ਹੈਗੀਆਂ ਉਹ ਪੂਰੀਆਂ ਕਰਾਉਣੀਆਂ ਨੇ ਸਾਨੂੰ ਇੱਕ ਵੱਡੀ ਲਾਅ ਬੰਦ ਆਇਆ ਸਾਰੇ ਹੀ ਗੱਲਾ ਮਾਤਾ-ਬਾਪਾ ਰਾਜਾ ਜੀ ਤੇ ਬਾਬਾ ਗੁਰਵਿੰਦਰ ਸਿੰਘ ਦਾ ਬਖਸ਼ਾ ਕਰ ਰਿਹਾ ਸੀ ਕਿ ਸਾਨੂੰ ਵਿੱਚ ਤਿਆਰੀ ਕਰਨ ਲਈ ਪੰਜਾਬ ਦੇਖਣਾ ਪੈਣਾ ਹੈ ਫਿਰ ਸਾਨੂੰ ਮੰਨਣਾ ਪੈਣਾ ਹੈ ਕਿ ਇਸ ਮੋਰਚ ਨਾਲ ਲੋਕਾਂ ਦਾ ਸੰਪਰਕ ਟੁੱਟ ਗਿਆ ਇਹ ਗੋਣ ਲੋਰੀ ਹੈ ਕੋਈ ਵੀ ਸੰਗਠਨ ਲਾਇਆ ਹੋਇਆ ਮੋਰਚਾ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਹੈ ਚਾਹੇ ਕਿਸਾਨ ਸਾਡੇ ਲੜ ਰਹੇ ਨੇ ਚਾਹੇ ਸਾਡੇ ਪਾਣੀਆਂ ਦੇ ਵਿੱਚ 11 ਜਗ੍ਹਾ ਪਾਣਾ ਜਾ ਰਿਹਾ ਉਹਦਾ ਮੋਰਚਾ ਹੈ ਜੇ ਇੱਕ ਵੀ ਮੋਰਚਾ ਫੇਲ ਹੋ ਜਾਂਦਾ ਹੈ ਤਾ ਭੁੱਲ ਜਿਓ ਵੀ ਅਸੀਂ ਕੋਈ ਵੀ ਮੋਰਚਾ ਕਾਂਗਰਸ ਕਰਾਂਗੇ ਉਹਦਾ ਬਹੁਤ ਵੱਡਾ ਕਾਰਨ ਹੁੰਦਾ ਕਿ ਲੋਕਾਂ ਦਾ ਮਨੋਬਲ ਟੁੱਟ ਜਾਂਦਾ ਹੈ ਲੋਕ ਨਿਰਾਸ਼ ਹੋ ਜਾਂਦੇ ਨੇ ਸਰਕਾਰਾਂ ਦਾ ਅਜੰਸ਼ੀਆਂ ਦਾ ਮਨੋਬਲ ਘੱਟ ਜਾਂਦਾ ਹੁਣ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ ਚਾਰ ਸਪੀਰੋ ਘੇਰਾ ਪੰਦੀ ਪੰਜਾਬ ਦੀ ਹੋ ਰਹੀ ਆ ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ ਅੱਪਾ ਰੋਜ਼ ਦੇਖਦੇ ਆ ਸਾਡੇ ਦਰਜਣਾ ਮੁੰਡੇ ਰੋਜ਼ ਚਿੱਤੇ ਦੇ ਟੀਕੇ ਲਾ ਕੇ ਤੇ ਬੋਲੀਆਂ ਖਾ ਕੇ ਮੰਗਲੇ ਆ ਵੱਧਦੀ ਗਣਤੀ ਦੇ ਨਾਲ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂਾਂ ਜਾ ਰਹੀ ਹੈ ਤੇ ਪੰਜਾਬ ਖਾਲੀ ਹੋ ਰਿਹਾ ਤੇ ਗੈਰ ਪੰਜਾਬੀਆਂ ਦੇ ਕਾਜੇ ਜਿਹੜੇ ਪੰਜਾਬ ਦੇ ਵਿੱਚ ਇੱਕ ਸ਼ਾਕਰਤਾ ਕਰਾਏ ਜਾ ਰਹੇ ਆ ਸਾਡੇ ਪਾਣੀਆਂ ਦੇ ਵਿੱਚ ਦਰਿਆਵਾਂ ਦੇ ਵਿੱਚ ਸਾਡੀ ਧਰਤੀ ਇਹਦਾ ਜਰਾ ਪਾ ਕੇ ਕੈਮੀਕਲ ਪਾ ਕੇ ਸਾਨੂੰ ਘਾਟੇ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ ਸਾਡੇ ਥਾਂ-ਥਾਂ ਸ਼ਹਿਰਾਂ ਦੇ ਵਿੱਚ ਆਰ ਵੀ ਐਸੈਂਟਰ ਖੋਲ ਕੇ ਜਿੱਥੇ ਕਿੰਨਾ ਬੰਦੇ ਟੀਕੇ ਦਾ ਜਵਾਖ ਲੈਣ ਲੱਗੇ ਉਹਨਾਂ ਸੈਂਟਰਾਂ ਦੇ ਤੇ ਸਾਡਾ ਡੀਐਨਏ ਬਦਲਿਆ ਜਾ ਰਿਹਾ ਜਦੋਂ ਪੰਜਾਬ ਦੇ ਵਿੱਚ ਕਿਸੇ ਪਾਸੋਂ ਕੋਈ ਠੰਡੀ ਹਵਾ ਦਾ ਬੋਲਾ ਨਹੀਂ ਆਉਂਦਾ ਚਾਰ ਸਿਰੋਂ ਪੰਜਾਬ ਤੱਕੀਆਂ ਹਵਾਵਾਂ ਵਗ ਰਹੀਆਂ ਨੇ ਜੇ ਕੋਈ ਬੰਦਾ ਹੱਕ ਦੀ ਗੱਲ ਕਰਦਾ ਸੱਚ ਦੀ ਗੱਲ ਕਰਦਾ ਇਨਸਾਫ ਦੀ ਗੱਲ ਕਰਦਾ ਉਹਦੇ ਐਨਐਸਏ ਲਾ ਕੇ ਯੂਐਨਏ ਲਾ ਕੇ